ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਨਾ ਸਰਿਹਾਲੀ ਕਲਾਂ ਪਿੰਡ ਆ ਤਰਨਤਾਰਨ ਏਰੀਏ ਦੇ ਵਿੱਚ, ਉੱਥੇ ਆਏ ਆ। ਨਾਲ ਮੇਰੇ ਵੀਰ ਆ ਚਾਨਣ ਸਿੰਘ ਅਲਗੋਂ ਖੁਰਦ ਤੋਂ ਤੇ ਸਰਿਹਾਲੀ ਕਲਾਂ ਦੇ ਸਰਪੰਚ ਸਾਹਿਬ ਸਰਦਾਰ ਬਲਕਾਰ ਸਿੰਘ ਜੀ, ਉਹਨਾਂ ਨਾਲ ਖੜੇ ਆ। ਇੱਥੇ ਨਾ ਇੱਕ ਰਾਤ ਦੀ ਕਾਫੀ ਵੀਡੀਓ ਵਾਇਰਲ ਹੋਈ ਸੀ, ਕੋਈ ਲੜਕੀ ਆ, ਉਹਦੀ ਵੀਡੀਓ ਵਾਇਰਲ ਹੋਈ ਸੀ ਕਿ ਉਹਦੇ ਪਰਿਵਾਰ ਵੱਲੋਂ, ਉਹਦੇ ਸਹੁਰੇ ਪਰਿਵਾਰ ਵੱਲੋਂ ਕਾਫੀ ਉਹਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ ਹੈ। ਮੈਨੂੰ ਰਾਤੀ 9 ਵਜੇ ਵੀਡੀਓ ਮਿਲੀ ਤੇ ਉਸ ਸੰਬੰਧ ਵਿੱਚ ਮੈਂ ਇੱਥੇ ਆਇਆ। ਪਹਿਲੋਂ ਫਰਜ਼ ਬਣਿਆ ਸੀ ਕਿ ਪਿੰਡ ਦਾ ਜਿਹੜਾ ਮੋਹਤਬਰ ਹੁੰਦਾ ਨਾ, ਬੜੀ ਵੱਡੀ ਗੱਲ ਹੁੰਦੀ, ਉਹਨੂੰ ਮਿਲੀਏ ਆਪਾਂ। ਤੇ ਉੱਥੇ ਮਿਲ ਕੇ ਬਲਕਾਰ ਵੀਰ ਦਾ ਸੁਭਾਅ ਬਹੁਤ ਵਧੀਆ ਹੈ। ਇਹ ਕਿਤੇ ਗਿਆ ਸੀ, ਪਹਿਲਾਂ ਵੇਟ ਕੀਤਾ, ਆਏ ਆ, ਚਾਹ ਪਾਣੀ ਛਕਿਆ ਹੈ ਤੇ ਇਹਨਾਂ ਨਾਲ ਗੱਲਬਾਤ ਵੀ ਕੀਤੀ ਆਪਾਂ। ਤੇ ਉਸ ਲੜਕੀ ਬਾਰੇ ਜਿਹੜੀ ਆ ਉਹ ਹੁਣ ਸਾਨੂੰ ਮਿਲੀ ਨਹੀਂ ਆ, ਉਹ ਤਰਨਤਾਰਨ ਵੂਮੈਨ ਸੈੱਲ ਚਲ ਗਈ ਆ ਆਪਣਾ ਇਨਸਾਫ ਲੈਣ ਲਈ। ਤੇ ਉੱਥੇ ਉਹ ਲੜਕੀ ਇਹਨਾਂ ਕੋਲ ਨਹੀਂ ਆਈ, ਜਿਹੜਾ ਕਿ ਪਹਿਲਾਂ ਫਰਜ਼ ਬਣਦਾ ਹੈ ਕਿ ਆਪਣੇ ਪਿੰਡ ਦਾ ਜਿਹੜਾ ਮੁਖੀ ਹੁੰਦਾ ਨਾ, ਉਹਦੇ ਕੋਲ ਜਾਈਏ ਤੇ ਉਹਦੇ ਨਾਲ ਗੱਲਬਾਤ ਕਰੀਏ, ਜੇ ਨਹੀਂ ਹੁੰਦੀ ਫਿਰ ਆਪਾਂ ਅਗਾੜੀ ਸਟੈਪ ਚੁੱਕੀਏ। ਤੇ ਬਲਕਾਰ ਵੀਰ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਜਿਹੜਾ ਮਾਣ ਬਖਸ਼ਿਆ ਸਾਡੇ ਇੱਥੇ ਪਹੁੰਚਣ ਤੇ।
ਠੀਕ ਹੈ ਜੀ।
ਤੇ ਲਾਗੇ ਲੈ ਵੀਰ ਜੀ ਮਾੜਾ
ਕੋਈ ਗੱਲ ਨਹੀਂ। ਦੇਖੋ ਜੀ, ਜੋ ਮੇਰਾ ਫਰਜ਼ ਬਣਦਾ, ਮੈਂ ਗੁੜੀਆ ਨੂੰ ਫੋਨ ਕੀਤਾ ਏ। ਉਹ ਆਂਹਦੀ ਆ ਕਿ ਮੈਂ ਤਰਨ ਤਾਰਨ ਨੂੰ ਵੂਮਨ ਸੈੱਲ ਤੋਂ ਹੋ ਕੇ ਆਉਣੀ ਆ। ਹਾਂਜੀ। ਦੇਖੋ, ਜੋ ਵੀ ਆਪਣਾ ਜੇ ਉਹਦੇ ਨਾਲ ਧੱਕਾ ਹੋਇਆ ਏ, ਆਪਾਂ ਦੋਵਾਂ ਪੱਖਾਂ ਤੋਂ ਵੇਖ ਕੇ ਜੇ ਉਹ ਵੀ ਬਣਦੀ ਕਾਰਵਾਈ ਕਰਾਵਾਂਗੇ।
ਹਾਂ, ਬਿਲਕੁਲ।
ਵੀ ਆਪਾਂ ਇਹ ਨਹੀਂ ਵੀ ਜੋ ਵੀ ਇਨਸਾਫ ਉਹਨੂੰ ਗੁੜੀਆ ਨੂੰ ਦਵਾਵਾਂਗੇ। ਹਾਂਜੀ ਜੀ।
ਬਾਕੀ ਭਰਾਵੋ, ਜਿੱਥੇ ਵੀ ਕਿਸੇ ਇਹੋ ਜਿਹੀ ਧੱਕੇਸ਼ਾਹੀ ਹੁੰਦੀ ਆ ਧੀ ਭੈਣ ਨਾਲ, ਕਿਸੇ ਨਾਲ ਵੀ ਸੰਪਰਕ ਕਰੋ, ਅਸੀਂ ਪਹੁੰਚਾਂਗੇ।
ਹਾਂ।
ਮਹਾਰਾਜ ਦੀ ਕਿਰਪਾ ਹੈ, ਪਹੁੰਚ ਕੇ ਇਨਸਾਫ ਵੀ ਦਵਾਵਾਂਗੇ ਜੇ ਉਹ ਸੱਚਾ ਤੇ, ਜੇ ਝੂਠਾ ਉਹਦੇ ਨਾਲ ਤਾਂ ਅਸੀਂ ਖੜਦੇ ਵੀ ਨਹੀਂ। ਪਰਮਾਤਮਾ ਨੇ ਬੜੀ ਕਿਰਪਾ ਕੀਤੀ ਹੈ ਤੇ ਦੁੱਖ ਲੱਗਾ, ਅਸੀਂ ਸਾਡੇ ਤੜਕੇ ਦੇ ਨਿਕਲੇ ਆ ਤੇ ਸਾਡੇ ਵੀਰ ਨਾਲ ਬਹੁਤ ਵਧੀਆ। ਇੱਕ ਜਿਸ ਤਰ੍ਹਾਂ ਤੁਸੀਂ ਘਰੋਂ ਨਿਕਲਦੇ ਨਾ, ਚੰਗੇ ਇਨਸਾਨ ਵੀ ਮਿਲਦੇ ਆ ਤੇ ਮਾੜੇ ਵੀ ਮਿਲਦੇ ਆ। ਤੇ ਉਹ ਇਕੱਲੇ ਤੁਸੀਂ ਘਰੋਂ ਨਿਕਲੋਗੇ ਤਾਂ ਇਸ ਤਰ੍ਹਾਂ ਜਿਹੜੇ ਭੈਣ ਭਰਾ ਮਿਲਦੇ ਆ, ਹੋ ਸਕਦਾ ਕੁੜੀ ਦੇ ਕਰਕੇ ਅਸੀਂ ਇਸ ਵੀਰ ਨਾਲ ਤਾਲਮੇਲ ਲੰਮਾ ਰੱਖੀਏ। ਤੇ ਕੋਈ ਨਹੀਂ ਵੀਰ ਜੀ, ਜਿੱਥੇ ਵੀ ਸਾਡੇ ਲਾਇਕ ਹੋਵੇ ਸੇਵਾ ਤੇ ਸਾਨੂੰ ਦੱਸੋ, ਅਸੀਂ ਤੁਹਾਡੇ ਲਾਇਕ ਹੋਵੇ ਤਾਂ ਅਸੀਂ ਤੁਹਾਨੂੰ ਦੱਸਾਂਗੇ। ਤੇ ਬਹੁਤ ਬਹੁਤ ਧੰਨਵਾਦ ਹੈ ਇਸ ਵੀਰ ਦਾ ਵੀ ਧੰਨਵਾਦ, ਮੇਰੇ ਨਾਲ ਖੜਦੇ ਆ, ਨਾਲ ਤੁਰਦੇ ਆ ਜਿਨ੍ਹਾਂ ਨੂੰ ਕਹੀਏ। ਤੇ ਇਸ ਤਰ੍ਹਾਂ ਹੀ ਆਪਾਂ ਇਸ ਜ਼ਿੰਦਗੀ ਦੇ ਵਿੱਚ ਆਏ ਆ, ਇਸ ਦੁਨੀਆ ਤੇ ਆਏ ਆ, ਗੁਰੂ ਮਹਾਰਾਜ ਨੇ ਭੇਜਿਆ ਨਾ ਆਪਾਂ ਨੂੰ, ਕੋਈ ਚੰਗੇ ਕੰਮ ਕਰਨੇ ਚਾਹੀਦੇ ਆ। ਤੇ ਸੇਵਾ ਮਹਾਰਾਜ ਨੇ ਬਖਸ਼ੀ ਆ, ਲੱਗੇ ਆ, ਹੈਗਾ ਤੇ ਨਹੀਂ ਕੁਛ, ਦਿਲ ਤੇ ਦਿਮਾਗ ਤੇ ਮਹਾਰਾਜ ਨੇ ਜੁਰਤ ਬੜੀ ਸੱਚਾਈ ਨਾਲ, ਬੜੇ ਨਿਡਰ ਹੋ ਕੇ ਮਹਾਰਾਜ ਨੇ ਕਿਰਪਾ ਕੀਤੀ ਆਪਣੇ ਸਿਰ ਤੇ, ਤੇ ਲੱਗੇ ਆ ਤੇ ਲੱਗੇ ਰਵਾਂਗੇ। ਤੇ ਤੁਸੀਂ ਜਿੱਥੇ ਵੀ ਇਨਸਾਫ ਦੀ ਲੋੜ ਆ, ਸਾਨੂੰ ਦੱਸੋ, ਆਪਾਂ ਹਾਜ਼ਰ ਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।